ਦੋਸਤੋ, ਰਿਆਜ਼ ਕਰਨ ਦੀਆਂ ਬਹੁਤ ਸਾਰੀਆਂ ਵੀਡੀਓਜ਼ ਪਾਈਆਂ ਜਾਂਦੀਆਂ, ਪਰ ਰਿਆਜ਼ ਕੀਤਾ ਕਿਸ ਪੋਜੀਸ਼ਨ ਦੇ ਵਿੱਚ ਬੈਠ ਕੇ ਜਾਂ ਖੜ੍ਹ ਕੇ ਜਾਂ ਲੇਟ ਕੇ ਜਾਂ ਪੋਲੀ ਥਾਂ ਤੇ ਬੈਠ ਕੇ ਜਾਂ ਕਿਸ ਕਿਸ ਤਰੀਕੇ ਦੇ ਨਾਲ ਰਿਆਜ਼ ਕਰਨਾ ਚਾਹੀਦਾ ਆ, ਜਾਂ ਕੁਰਸੀ ਤੇ ਲੱਤਾਂ ਲਮਕਾ ਕੇ, ਇਹ ਸਾਰਿਆਂ ਦਾ ਤੁਹਾਡਾ ਸਵਾਲ ਹੋਊਗਾ। ਰਿਆਜ਼ ਜਿਹੜਾ ਪ੍ਰੋਪਰ ਫੋਕਸਡ ਹੋ ਕੇ ਜੇ ਤੁਸੀਂ ਪ੍ਰੋਪਰ ਧਿਆਨ ਲਾ ਕੇ ਕਰਨਾ ਚਾਹੁੰਦੇ ਹੋ ਤਾਂ ਚੌਂਕੜੀ ਮਾਰ ਕੇ ਇੱਕ ਸਮਤਲ ਥਾਂ ਦੇ ਉੱਤੇ ਬੈਠ ਕੇ, ਜਿਹੜਾ ਪੋਲਾ ਗੱਦਾ ਨਾ ਹੋਵੇ, ਤੁਹਾਡੀ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ, ਤੁਸੀਂ ਸਟੇਟ ਬੈਠੇ ਹੋਣੇ ਚਾਹੀਦੇ ਹੋ ਤੇ ਹੱਥ ਤੁਹਾਡੇ ਇੱਦਾਂ ਜੇ ਮੁੰਦਰਾ ਇਸ ਆਹ ਪੋਜੀਸ਼ਨ, ਇਹ ਗੋਡਿਆਂ ਤੇ ਉੱਤੇ ਤੁਸੀਂ ਹੱਥ ਇਸ ਤਰ੍ਹਾਂ ਰੱਖ ਲਓ, ਅੱਖਾਂ ਬੰਦ ਕਰਕੇ ਬਿਲਕੁਲ ਸਟੇਟ ਬਹਿ ਕੇ ਧੌਣ ਤੁਹਾਡੀ ਸਿੱਧੀ ਹੋਵੇ। ਫਿਰ ਤੁਸੀਂ ਲੰਬਾ ਸਾਹ ਭਰ ਕੇ ਜੇ ਸਾਹ ਲਾਉਂਗੇ ਤਾਂ ਉਹ ਤੁਹਾਡਾ ਧਿਆਨ ਵੀ ਇੱਕ ਪ੍ਰੋਪਰ ਲੱਗੂਗਾ ਉਸ ਸੁਰ ਦੇ ਉੱਤੇ ਤੇ ਤੁਹਾਨੂੰ ਉਹਦਾ ਲਾਭ ਵੀ ਸੌ ਪਰਸੈਂਟ। ਮੁੰਡੇ ਨੇ ਇੱਕ ਨੇ ਗਲਤੀ ਕੀਤੀ, ਸੋ ਉਹਨੂੰ ਮੈਂ ਦੱਸ ਰਿਹਾ ਵੀਡੀਓ ਦੇ ਵਿੱਚ, ਅੱਗੇ ਵੀ ਤੁਸੀਂ ਦੇਖਿਓ। ਸਿੱਧੇ ਸਿੱਧੇ ਹੋ ਕੇ ਬੈਠਣਾ, ਮਤਲਬ ਰੀੜ੍ਹ ਦੀ ਹੱਡੀ ਥੋੜ੍ਹਾ, ਹਾਂ, ਕਿਉਂਕਿ ਨਾ ਉਹਦਾ ਰੀਜ਼ਨ ਇਹ ਹੈ ਕਿ ਮੈਂ ਦੱਸਿਆ ਸੀ ਅੱਗੇ ਵੀ, ਵੀ ਜਿੰਨਾ ਆਪਾਂ ਸਿੱਧੇ ਹੋ ਕੇ ਬੈਠਾਂਗੇ ਓਨਾ ਸਾਹ ਅੰਦਰ ਜ਼ਿਆਦਾ ਹੋਲਡ ਕਰਕੇ ਰੱਖ ਸਕਦੇ ਹਾਂ, ਠੀਕ ਹੈ।
ਓਕੇ ਓਕੇ। ਪੱਕੂਗਾ ਪੱਕਾ, ਹਾਂਜੀ ਹਾਂਜੀ।
ਲੰਗਸ ਨੂੰ ਜ਼ਿਆਦਾ ਅਬਜ਼ੌਰਬ ਕਰਨ ਦੀ ਇਹ ਆਦਤ ਪੈਂਦੀ ਹੈ ਤੇ ਜਿੰਨੀ ਆਪਣੀ ਮਤਲਬ ਹਵਾ ਜ਼ਿਆਦਾ ਹੋਊਗੀ ਆਪਣੀ ਮਤਲਬ ਲੰਗਸ ਦੇ ਵਿੱਚ, ਓਨੀ ਆਪਣੀ ਗਾਇਕੀ ਵਧੀਆ ਹੋਊਗੀ, ਸਾਹ ਘੱਟ ਚੜੂਗਾ, ਦਮ ਫੁੱਲੂਗਾ ਨਹੀਂ, ਠੀਕ ਹੈ।
ਓਕੇ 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 ਓਕੇ। ਹਾਂਜੀ ਹਾਂਜੀ। ਓਕੇ ਓਕੇ ਓਕੇ।
ਰਨਿੰਗ ਕਰੋ, ਉਹਦੇ ਨਾਲ ਕੀ ਹੈ ਸਾਨੂੰ ਮਤਲਬ ਸਾਹ ਚੜਾਉਣਾ ਜ਼ਰੂਰੀ, ਇੱਕ ਤਾਂ ਫਿੱਟ ਰਹਿੰਦਾ ਬੰਦਾ, ਇੱਕ ਤੁਹਾਡੇ Organs ਵਧੀਆ ਰਹਿੰਦੇ ਆ, ਸਿੰਗਿੰਗ 'ਚ ਬਹੁਤ ਹੈਲਪ ਕਰਦੀਆਂ ਇਹ ਚੀਜ਼ਾਂ, ਹੈ ਨਾ।
ਓਕੇ ਓਕੇ okay. Okay okay.
ਤੁਹਾਡੇ ਮਤਲਬ ਮੇਨ ਕੰਮ ਯਾਰ ਕੀ ਤਾਂ ਲੰਗਸ ਦਾ ਹੀ ਆ, ਉਹਨੇ ਉਹਨੇ ਏਅਰ ਏਅਰ ਕੰਟਰੋਲ ਕਰਨੀ ਹੈ, ਹੈ ਨਾ।
ਸਾਹ ਜ਼ਿਆਦਾ ਕਰਨਾ। ਹਾਂਜੀ ਹਾਂਜੀ।
ਤਾਂ ਫਿਰ ਜੇ ਆਪਾਂ ਭੱਜਾਂਗੇ ਤਾਂ ਉਹਦੇ ਨਾਲ ਗਾਇਕੀ 'ਚ ਫਰਕ ਵੀ ਪੈਂਦਾ ਹੀ ਆ। ਸਟੈਮਿਨਾ ਬਣਦਾ ਜਦੋਂ ਤੁਹਾਡਾ ਸਾਹ ਦਾ, ਤੇ ਇਹ ਵੀ ਆਟੋਮੈਟਿਕ ਵਧੀਆ ਹੁੰਦੀ ਆ।
ਹਾਂਜੀ।